ਨਰੇਗਾ ਦੀ ਸਕੀਮ ਦੇ ਤਹਿਤ ਆ ਜਿਹੜਾ ਪਿੰਡਾਂ ਦੇ ਵਿੱਚ ਮਜ਼ਦੂਰ ਤਬਕੇ ਦੇ ਲਈ ਆ ਜਿਹੜੇ ਜੋ ਚਾਰ ਪਸ਼ੂ ਜਾਂ ਛੇ ਪਸ਼ੂ ਸਾਂਭ ਕੇ ਆ ਜਿਹੜੇ ਗੁਜ਼ਾਰਾ ਕਰਦੇ ਆ, ਉਹਨਾਂ ਦੇ ਲਈ ਇਸ ਸਕੀਮ ਦੇ ਤਹਿਤ ਆ ਜਿਹੜੇ ਉਹ ਸ਼ੈੱਡ ਬਣਨੇ ਹੁੰਦੇ ਆ ਪਸ਼ੂਆਂ ਦੇ ਲਈ, ਤੇ ਉਸ ਦੇ ਲਈ ਬਤੌਰ ਰਾਸ਼ੀ ਆ ਜਿਹੜੀ ਉਹ ਨਰੇਗਾ ਸਕੀਮ ਦੇ ਅਧੀਨ ਸਰਕਾਰ ਆ ਜਿਹੜੀ ਉਹ ਦਿੰਦੀ ਆ। ਪਰ ਇਸ ਟਾਈਮ ਅਸੀਂ ਪਿੰਡ ਚਮੇਲੀ ਖੜੇ ਹੋਏ ਆ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੇ ਕੁਝ ਮਜ਼ਦੂਰ ਵੀਰ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਕੁਝ ਕਾਗਜ਼ ਵੀ ਆ। ਕੁਝ ਕਾਗਜ਼ ਤਾਂ ਇਹ ਹੈਗੇ, ਇਹਨਾਂ ਦੇ ਵਿੱਚ ਕੁਝ ਕੁ ਸਟੇਟਮੈਂਟਾਂ ਦਿੱਤੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਇਹ ਲਿਖਿਆ ਹੋਇਆ ਕਿ ਜੋ ਕੈਟਲ ਸ਼ੈੱਡ ਬਣਨੇ ਹੈਗੇ ਆ ਪਸ਼ੂਆਂ ਦੇ ਲਈ, ਉਹ ਕੰਪਲੀਟ ਹੋ ਚੁੱਕੇ ਆ ਪੂਰਨ ਤੌਰ ਦੇ ਉੱਤੇ, ਤੇ ਕੁਝ ਕੁ ਘਰਾਂ ਦਾ ਡਾਟਾ ਇਹ ਦਿਖਾਇਆ ਗਿਆ ਕਿ ਅਪਰੂਵ ਹੋ ਚੁੱਕੇ ਆ। ਦੂਸਰਾ ਇਸ ਬਾਈ ਕੋਲੇ ਕੁਝ ਕੁ ਐਫੀਡੈਵਿਟ ਆ ਤੇ ਨਾਲ ਹੀ ਆ ਜਿਹੜਾ ਇਹਨਾਂ ਨੇ ਜੋ ਦਰਖਾਸਤ ਦਿੱਤੀ ਹੋਈ ਆ ਉਹ ਆ। ਪੂਰੇ ਦਾ ਪੂਰਾ ਮਾਮਲਾ ਹੈ ਕੀ ਆ, ਆਪਾਂ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਤੁਹਾਡੇ ਸ਼ੈੱਡ ਦਾ ਤੁਸੀਂ ਮਾਮਲਾ ਉਠਾ ਰਹੇ ਹੈਗੇ ਆ, ਕੀ ਹੈਗਾ ਪੂਰੇ ਦਾ ਪੂਰਾ ਮਾਮਲਾ, ਤੁਹਾਡੀ ਸਮੱਸਿਆ ਕੀ ਹੈਗੀ ਆ?
ਇਹ ਸਾਡੇ ਸ਼ੈੱਡ ਜੀ ਹੋਏ ਵੇ ਆ, ਪਾਸ ਹੋਏ ਵੇ ਆ।
ਅੱਛਾ।
ਤੇ ਸਾਨੂੰ 5600 ਰੁਪਈਆ ਮਿਲਿਆ ਵੀ ਇਹਨਾਂ ਵਿੱਚੋਂ।
ਅੱਛਾ।
ਤੇ ਬਾਕੀ ਦੂਜੇ ਪੈਸੇ ਨਹੀਂ ਕੋਈ ਮਿਲਿਆ ਸਾਨੂੰ ਜੀ।
ਅੱਛਾ।
ਹਾਂ।
ਅੱਛਾ, ਕਿੰਨੇ ਪੈਸੇ ਮਿਲਣੇ ਹੁੰਦੇ ਆ? ਕਿੰਨੇ ਕਹਿ ਰਹੇ ਸੀ ਅਧਿਕਾਰੀ ਕਿੰਨੇ?
ਇਹ ਸਾਨੂੰ 80,000 ਰੁਪਈਆ ਕਹਿੰਦੇ ਸੀਗੇ ਜੀ ਮਿਲੂਗਾ ਸਾਨੂੰ ਸ਼ੈੱਡ ਦਾ ਜੀ।
ਅੱਛਾ।
ਹਾਂਜੀ।
ਤੇ ਮਿਲੇ ਕਿੰਨੇ ਹੁਣ ਤੀਕ?
ਇਹ 5600 ਰੁਪਈਆ ਜੀ।
ਅੱਛਾ, ਤੇ ਸ਼ੈੱਡ ਤਾਂ ਇਹਦੇ ਵਿੱਚ ਲਿਖਿਆ ਹੈਗਾ ਵੀ ਤੁਹਾਡੇ ਬਣ ਗਏ ਸ਼ੈੱਡ?
ਹਾਂਜੀ ਹਾਂਜੀ।
ਤੇ ਜ਼ਮੀਨੀ ਪੱਧਰ ਤੇ ਬਣੇ ਆ?
ਨਹੀਂ, ਬਣੇ ਨਹੀਂ ਜੀ, ਪੈਸਾ ਤਾਂ ਮਿਲਿਆ ਨਹੀਂ ਜੀ, ਉਹਨੇ 5600 ਰੁਪਈਆ ਮਿਲਿਆ ਜੀ। 5600 ਸ਼ੈੱਡ ਕਿੱਥੇ ਬਣਦੇ ਆ ਜੀ?
ਅੱਛਾ ਜੀ।
ਹਾਂਜੀ।
ਅੱਛਾ, ਇਹ ਜਿਹੜੀ ਤਸਵੀਰ ਹੈਗੀ, ਅੰਗਰੇਜ਼ ਸਿੰਘ ਤੁਹਾਡਾ ਨਾਮ ਹੈ?
ਹਾਂਜੀ, ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਇਹ ਜੋ ਤਸਵੀਰ ਲੱਗੀ ਹੈਗੀ, ਇਹ ਤੁਹਾਡੀ ਹੈ?
ਨਹੀਂ, ਸਾਡੀ ਨਹੀਂ ਜੀ ਇਹ।
ਅੱਛਾ।
ਇਹ ਚੀਜ਼ ਸਾਡੀ ਨਹੀਂ ਜੀ, ਇਹ ਹੋਰ ਰੱਖੇ ਦੀ ਜੀ।
ਅੱਛਾ।
ਹਾਂਜੀ।
ਅੱਛਾ ਬਾਈ ਜੀ, ਤੁਹਾਡੀ ਕੀ ਕੀ ਸਮੱਸਿਆ ਹੈਗੀ? ਤੁਹਾਡੀ ਵੀ ਇਸੇ ਨਾਲ ਸੰਬੰਧਿਤ ਸਮੱਸਿਆ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਸਾਡੇ ਸ਼ੈੱਡ ਜਦੋਂ ਇਹਨਾਂ ਨੇ ਇੱਥੇ ਸੈਕਟਰੀ ਵੀ ਆਏ, ਸਾਰਾ ਕੁਛ ਇਹਨਾਂ ਨੇ ਨਕਸ਼ਾ ਬਣਾ ਕੇ ਪਾਸ ਕੀਤੇ ਆ ਜੀ।
ਹੂੰ।
ਤੇ ਪਰ ਇਹਦੀ ਸਾਨੂੰ ਇਕੱਲਾ ਇਹਦਾ 5100 ਰੁਪਈਆ ਲੇਬਰ ਪਈ ਆ, ਹੋਰ ਸਾਨੂੰ ਕੁਛ ਨਹੀਂ ਮਿਲਿਆ ਗਿਆ ਇਹਦਾ।
ਹੂੰ ਹੂੰ।
ਤੇ ਸ਼ੈੱਡ ਇਹ ਸਾਡੇ ਕਾਗਜ਼ਾਂ 'ਚ ਬਣ ਚੁੱਕੇ ਆ।
ਅੱਛਾ।
ਤੇ ਗਾਂਹ ਹੁਣ ਇਹ ਸਾਨੂੰ ਨਹੀਂ ਪਤਾ ਇਹ ਕਿੱਥੇ ਬਣੇ, ਕਿੱਥੇ ਨਹੀਂ ਬਣੇਗੇ।
ਹੂੰ।
ਇਹ ਹੁਣ ਜਾਂ ਪੰਚਾਇਤ ਜਾਂਦੀ ਜਾਂ ਉਤਲੇ ਅਧਿਕਾਰੀ ਜਾਣਦੇ ਆ ਇਹ ਕਿੱਥੇ ਬਣੇ ਜਾ ਕੇ।
ਅੱਛਾ ਅੱਛਾ, ਕੁਛ ਵੀ ਮਟੀਰੀਅਲ ਹਾਲ ਤੱਕ ਤੁਹਾਡੇ ਘਰੇ ਨਹੀਂ ਆਇਆ?
ਕੁਛ ਨਹੀਂ ਆਇਆ ਜੀ, 1% ਵੀ ਨਹੀਂ ਆਇਆ।
ਹੂੰ।
ਬਣਨ ਤੋਂ ਪਹਿਲਾਂ ਸਰਪੰਚ ਤੇ ਸੈਕਟਰੀ ਇੱਥੇ ਆਏ ਸੀ, ਮੈਨੂੰ ਕਹਿੰਦੇ ਜੀ 10,000 ਰੁਪਈਆ ਸੈਕਟਰੀ ਨੂੰ ਦੇਣਾ ਪਊਗਾ ਤੇਰਾ।
ਹੂੰ।
ਮੈਂ ਕਿਹਾ ਚਲੋ ਕੋਈ ਨਹੀਂ, ਜਿਵੇਂ ਤੁਸੀਂ ਕਹੋਗੇ ਆਪਾਂ ਕਰ ਦਿਆਂਗੇ। ਪਰ ਉਹਦੇ 'ਚ ਸਿਰਫ 5100 ਰੁਪਈਆ ਮੈਨੂੰ ਲੇਬਰ ਪਈ ਆ, ਹੋਰ ਮੈਨੂੰ ਕੁਛ ਨਹੀਂ ਇਹਦੇ 'ਚ ਮਿਲਿਆ ਗਾ।
ਹੂੰ ਜੀ। ਅੱਛਾ, ਇਨਸਪੈਕਸ਼ਨ ਕਰਕੇ ਗਏ, ਤੁਹਾਡੇ ਘਰੇ ਵੇਖ ਕੇ ਗਏ ਸਰ?
ਸਾਰਾ ਕੁਝ ਵੇਖ ਕੇ ਗਿਆ ਜੀ, ਸੈਕਟਰੀ ਨਾਲ ਆਇਆ, ਨਕਸ਼ਾ ਉਹਨਾਂ ਨੇ ਬਣਾਇਆ ਕਿੰਨੇ ਥਾਂ 'ਚ ਬਣੂਗਾ, ਕਿਵੇਂ ਬਣਨਾ।
ਹੂੰ।
300 ਸਕੁਅਰ ਫੁੱਟ ਦਾ ਉਹਨਾਂ ਨੇ ਨਕਸ਼ਾ ਬਣਾਇਆ, ਚਾਰੇ ਪਸ਼ੂ ਚੈੱਕ ਕੀਤੇ, ਚਾਰ ਪਸ਼ੂ ਹੀ ਹੁਣ ਮੇਰੇ ਕੋਲੇ ਖੜੇ ਆ।
ਹੂੰ।
ਤੇ ਪਰ ਉਹਦੇ 'ਚੋਂ ਮੈਨੂੰ ਮਿਲਿਆ ਕੁਛ ਨਹੀਂ ਗਾ।
ਅੱਛਾ।
ਹਾਂ, ਸੈਕਟਰੀ ਨਾਲ ਆ, ਸਰਪੰਚ ਸਾਡਾ ਨਾਲ ਆ।
ਜੀ।
ਪਰ ਇਹਦੇ 'ਚੋਂ ਹੁਣ ਤੱਕ ਕੁਛ ਵੀ ਨਹੀਂ ਆਈ ਆ। ਦਰਖਾਸਤਾਂ ਵੀ ਦੇ ਚੁੱਕੇ, ਕਿਸੇ ਨੇ ਕੋਈ ਸਾਡੀ ਪਹੁੰਚ ਛਾਣ, ਕਿਸੇ ਨੇ ਪੈਰਵਾਈ ਨਹੀਂ ਕੀਤੀ ਗੀ।
ਜੀ, ਕਿਹੜੇ ਅਫਸਰ ਕੋਲੇ ਗਏ ਸੀ ਤੁਸੀਂ?
ਅਸੀਂ ਤਾਂ ਜੀ ਡੀਸੀ ਦੇ ਵੀ ਦਰਖਾਸਤਾਂ ਦੇ ਚੁੱਕੇ ਹਾਂ, ਸਾਰੇ ਮਹਿਕਮੇ ਤੋਂ ਉੱਥੋਂ ਫਿਰ ਆ ਉੱਤੇ ਹੁਣ ਵੀ ਫੇਰ ਕਰ ਚੁੱਕੇ ਹਾਂ।
ਜੀ।
ਆ ਦੋ ਤਿੰਨ ਦਰਖਾਸਤਾਂ, ਸਾਡਾ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਜੀ। ਅੱਛਾ ਬਾਈ ਜੀ, ਯਾਰ ਤੁਸੀਂ ਦਰਖਾਸਤਾਂ ਦਿੱਤੀਆਂ ਹੈਗੀਆਂ, ਇਹ ਕਿਹੜੇ ਕਿਹੜੇ ਅਧਿਕਾਰੀਆਂ ਤੱਕ ਪਹੁੰਚ ਕੀਤੀ ਆ?
ਇਹ ਸਾਰੇ ਵਿਜੀਲੈਂਸ ਨੂੰ ਵੀ ਪਾਈ ਇਹੀ। ਸਾਰਿਆਂ ਨੂੰ ਪਾਤੀ, ਡੀ ਉੱਥੇ ਭਗਵੰਤ ਮਾਨ ਨੂੰ ਵੀ ਪਾਈ ਵੀ ਸਾਡਾ ਚੈੱਕ ਹੋਣਾ ਚਾਹੀਦਾ ਵੀ ਕਿੱਥੇ ਕਿੱਥੇ ਛੱਡ ਗਏ ਸਾਡੇ ਜੀ।
ਅੱਛਾ।
ਹਾਂ, ਸਾਨੂੰ ਹਾਲੇ ਤੱਕ ਨਹੀਂ ਗਿਆ, ਕਿਸੇ ਨੇ ਕੋਈ ਦੱਸਿਆ ਜੀ।
ਅੱਛਾ, ਤੁਹਾਡਾ ਵੀ ਨਹੀਂ ਬਣਿਆ ਸ਼ੈੱਡ?
ਨਹੀਂ ਬਣਿਆ ਜੀ।
ਅਪਰੂਵ ਹੋਇਆ ਜਾਂ ਕੰਪਲੀਟ ਆ ਰਿਹਾ ਹੈਗਾ, ਸਟੇਟਸ ਕੀ ਦਿਖਾ ਰਿਹਾ ਹੈਗਾ?
ਇਹ ਤਾਂ ਕੰਪਲੀਟ ਦੱਸ ਰਿਹਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਪਰ ਸਾਨੂੰ ਮਿਲਿਆ ਕੁਛ ਨਹੀਂ ਹਾਲੇ ਤੱਕ ਜੀ।
ਤੁਹਾਡੇ ਖਾਤੇ ਦੇ ਵਿੱਚ, ਜਿਵੇਂ ਇਹਨਾਂ ਦੇ ਖਾਤੇ ਦੇ ਵਿੱਚ 5600 ਰੁਪਈਆ ਆਇਆ ਹੈਗਾ ਜਾਂ ਉਹ ਬਾਈ ਦੇ ਖਾਤੇ ਦੇ ਵਿੱਚ ਇਸ ਤੋਂ ਵੱਧ ਪੈਸੇ ਆਏ ਸੀਗੇ, 2800 ਰੁਪਈਆ ਆਇਆ ਹੈਗਾ, ਤੁਹਾਡੇ ਖਾਤੇ 'ਚੋਂ ਕਿੰਨੇ ਆਏ ਹੈਗੇ ਆ?
ਸਾਨੂੰ ਕੁਛ ਨਹੀਂ ਆਇਆ ਹਾਲੇ ਤੱਕ ਜੀ ਇਹਦਾ।
ਅੱਛਾ, ਤੁਹਾਨੂੰ ਕੁਝ ਵੀ ਨਹੀਂ ਆਇਆ?
ਨਾ ਜੀ, ਨਾ ਜੀ।
ਠੀਕ ਹੈ। ਅੱਛਾ, ਤੁਸੀਂ ਡੀਸੀ ਸਾਹਿਬ ਤੀਕ ਗਏ, ਕੋਈ ਇਸ ਤੋਂ ਬਾਅਦ ਤੁਹਾਨੂੰ ਕੋਈ ਭਰੋਸਾ ਦਵਾਇਆ ਕਿਸੇ ਨੇ?
ਕਿਸੇ ਨੇ ਨਹੀਂ ਦਵਾਇਆ, ਤਾਂ ਆਹ ਤੁਹਾਡੇ ਕੋਲੇ ਆਏ ਹਾਂ ਜੀ, ਤੁਹਾਡੇ ਕੋਲੇ।
ਜੀ।
ਹਾਲੇ ਤੱਕ ਕੋਈ ਨਹੀਂ ਸਾਡੇ ਕੋਲੇ ਪਹੁੰਚਿਆ ਜੀ।
ਅੱਛਾ, ਤੁਹਾਡੇ ਹਲਕਾ ਕਿਹਦਾ ਪੈਂਦਾ ਹੈਗਾ ਇੱਧਰ? ਤੁਹਾਡੇ ਵਿਧਾਇਕ ਕੌਣ ਹੈਗੇ ਆ, ਐਮਐਲਏ ਕੌਣ ਆ ਤੁਹਾਡੇ ਇੱਧਰਲੇ?
ਸਪੀਕਰ ਸਾਹਿਬ ਜੀ।
ਅੱਛਾ, ਕੁਲਤਾਰ ਸੰਧਵਾਂ।
ਹਾਂ, ਕੁਲਤਾਰ ਸਿੰਘ ਸੰਧਵਾਂ ਜੀ।
ਉਹਨਾਂ ਤੀਕ ਨਹੀਂ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਸ਼ੈੱਡ ਆ ਜਿਹੜੇ ਉਹ ਕਾਗਜ਼ਾਂ 'ਚੋਂ ਤਾਂ ਬਣ ਗਏ, ਪਰ ਅਸਲ ਗਰਾਊਂਡ ਦੇ ਉੱਤੇ ਜਿਹੜੇ ਬਣੇ ਨਹੀਂਗੇ, ਸਾਡੇ ਘਰਾਂ ਦੇ ਵਿੱਚ ਬਣੇ ਨਹੀਂਗੇ?
ਹੁਣ ਤਿਆਰੀ ਕੀਤੀ ਜੀ ਅਸੀਂ ਵੀ ਆਹ ਦਰਖਾਸਤਾਂ ਜਿਹੜੇ ਸਾਡੇ ਕੋਲ ਹੈਗੀਆਂ ਜੀ, ਉਹਨੂੰ ਦਿਖਾ ਕੇ ਤਾਂ ਆਈਏ ਜੀ।
ਅੱਛਾ।
ਹਾਂ, ਹੁਣ ਦਿਖਾਵਾਂਗੇ ਲਾਜ਼ਮੀ ਇੱਕ ਵਾਰ ਜੀ, ਪਹੁੰਚਾਂਗੇ ਉਹਦੇ ਕੋਲੇ ਜੀ।
ਅੱਛਾ, ਪਸ਼ੂ ਕਿੰਨੇ ਆ ਤੁਹਾਡੇ?
ਮੇਰੇ ਕੋਲ ਤਿੰਨ ਸੀ ਪਸ਼ੂ ਉਸ ਟਾਈਮ ਜੀ।
ਅੱਛਾ।
ਹੁਣ ਤਾਂ ਜੋ ਸ਼ੈੱਡ ਛੁੱਡ ਪਾਏ ਤਾਂ ਹਾਰ ਕੇ ਮੈਂ ਇੱਕ ਦਾ ਬਾਹਰ ਸ਼ੈੱਡ ਲਾਉਣ ਛੱਡਾਂ ਦੀ ਜੀ ਮੱਝ ਜੀ, ਝੋਟੀਆਂ ਇਹ ਦੋ ਮੈਂ ਵੇਚਤੀਆਂ ਜੀ ਹੁਣ।
ਅੱਛਾ, ਸ਼ੈੱਡ ਨਾ ਮਿਲਣ ਦੀ ਕਰਕੇ ਵੇਚਤੀਆਂ?
ਹੋਰ ਜੀ, ਉੱਥੇ ਭੀੜਾ ਥਾਂ ਸੀਗਾ, ਇਹਨੇ ਸ਼ੈੱਡ ਦਾ ਜੋ ਮਿਲਿਆ ਨਹੀਂ ਸਾਨੂੰ ਜੀ, ਮੈਂ ਕਿਹਾ ਛੱਡੋ ਪਰਾਂ, ਵੇਚ ਦਈਏ ਜੀ।
ਅੱਛਾ, ਠੀਕ ਹੈ। ਅੱਛਾ, ਤੁਸੀਂ ਆ ਜਿਹੜਾ ਤੁਹਾਨੂੰ ਕੀ ਲੱਗਦਾ ਹੈਗਾ ਵੀ ਕਿਹੜੇ ਅਧਿਕਾਰੀਆਂ ਦੀ ਵਜ੍ਹਾ ਕਰਕੇ ਤੁਹਾਡਾ ਸ਼ੈੱਡ ਆ ਜਿਹੜਾ ਆਇਆ ਨਹੀਂਗਾ? ਤੁਸੀਂ ਪਿੰਡ ਦੇ ਸਰਪੰਚ ਨੂੰ ਮਿਲੇ ਹੈਗੇ ਆ? ਉਹਨਾਂ ਨੇ ਵੀ ਕਿਉਂਕਿ ਪਾਸ ਕਰਵਾਉਣਾ ਸੀਗਾ।
ਪਿੰਡ ਦਾ ਸਰਪੰਚ ਪਹਿਲਾਂ ਸਾਡੇ ਨਾਲ ਸਹਿਮਤ ਸੀਗਾ ਜੀ।
ਅੱਛਾ।
ਉਹਦੇ ਨਾਲ ਚੰਗੀ ਬੋਲਚਾਲ ਸੀਗੀ। ਬਾਅਦ ਚ ਉਹਦੇ ਨਾਲ ਸਾਡੀ ਕੋਈ ਮਾੜੀ ਮੋਟੀ ਗੜਬੜ ਹੋਣੇ ਕਰਕੇ ਮੁੜ ਕੇ ਉਹਨੇ ਸਾਡੇ ਕੁਛ ਸੁਣੀ ਵੀ ਨਹੀਂ ਕਹੀ।
ਅੱਛਾ।
ਸਾਡੇ ਬੱਚਿਆਂ ਦੇ ਨਾਮ ਨਹੀਂ ਪਵਾਇਆ ਜੀ ਉਹਨੇ ਰਾਸ਼ਨ ਕਾਰਡ ਛੋੜ ਤੱਕ ਹੀ ਹੋਣਾ ਸੀ।
ਅੱਛਾ।
ਹਾਂਜੀ।
ਇੱਥੋਂ ਤੀਕ ਵੀ ਕਰਦੇ ਸਰਪੰਚੀ?
ਹਾਂਜੀ, ਇੱਥੋਂ ਤੱਕ ਸਰਪੰਚੀ ਕਰ ਜਾਂਦੇ ਜੀ।
ਅੱਛਾ ਬਾਈ ਜੀ, ਹੁਣ ਜੇਕਰ ਮੰਨ ਲਓ ਵੀ ਤੁਹਾਡਾ ਮਾਮਲਾ ਹੱਲ ਨਹੀਂ ਹੁੰਦਾਗਾ, ਇਸ ਤੋਂ ਅਗਲਾ ਤੁਹਾਡਾ ਕੀ ਕੀ ਸਟੈਪ ਚੱਕੋਗੇ ਤੁਸੀਂ?
ਸਟੈਪ ਜੀ ਆਏ ਹਾਈ ਹੈ ਜਿਹੜਾ ਕੁਛ ਅਸੀਂ ਕਰੀ ਜਾਂਦੇ ਹਾਂ, ਹੁਣ ਇਹ ਗਾਂਹ ਹੋਰ ਕਿਸੇ ਕਿਸੇ ਦੇ ਦਰਵਾਜ਼ੇ ਖੜਕਾਵਾਂਗੇ, ਹੋਰ ਕੀ ਹੈ ਜੀ।
ਅੱਛਾ।
ਹੋਰ ਇਦੋਂ ਪਹਿਲਾਂ ਹੁਣ ਅਸੀਂ ਕਚਹਿਰੀ 'ਚ ਵੀ ਆਪਣੀਆਂ ਦਰਖਾਸਤਾਂ ਦੇ ਚੁੱਕੇ ਹਾਂ, ਹੁਣ ਕਿਸੇ ਮੰਤਰੀ ਦੇ ਕਿਸੇ ਦੇ ਕੋਈ ਮੰਨ ਲਾ ਆਪਦਾ ਹੱਕ ਲੈਣ ਦੇ ਵਾਸਤੇ ਸਾਡੇ ਨਾਂ ਤੇ ਜਦੋਂ ਪ੍ਰੂਫ ਹੋਈ ਜਾਂਦੇ ਆ ਜੀ, ਸਾਰਾ ਕੁਝ ਬਣਿਆ ਪਿਆ। ਹੁਣ ਸਾਡੇ ਉਹ ਬਣੇ ਹੈ ਨਹੀਂ, ਸਾਡਾ ਅਕਸਰ ਪੈਸਾ ਸਾਨੂੰ ਪਤਾ ਤਾਂ ਲੱਗੇ ਉਹ ਗਿਆ ਕਿੱਥੇ ਆ।
ਅੱਛਾ।
ਹੁਣ
ਅੱਛਾ, ਇਹ ਕਹਿੰਦੇ ਸੀਗੇ ਕਿ ਜਦੋਂ ਮਾਨ ਸਰਕਾਰ ਬਣ ਗਈ ਨਾ, ਕੋਈ ਵੀ ਘਪਲਾ ਨਹੀਂ ਹੋਣਾਗਾ, ਜ਼ਮੀਨੀ ਪੱਧਰ ਦੇ ਉੱਤੇ ਸਹੀ ਕੰਮ ਹੋਣਗੇ, ਸਟੀਕਤਾ ਦੇ ਨਾਲ ਹੋਣਗੇ।
ਅੱਛਾ ਜੀ,
ਤੁਹਾਨੂੰ ਲੱਗਦਾ ਨਹੀਂਗਾ ਕਿ ਮਾਨ ਸਰਕਾਰ ਦੇ ਵੇਲੇ ਇਹ ਜਿਹੜੇ ਕੰਮ ਹੋ ਰਹੇ ਹੈਗੇ?
ਤੇ ਮਾਨ ਸਾਹਿਬ ਨੂੰ ਵੀ ਅਸੀਂ ਅੱਜ ਚਿੱਠੀ ਪਾ ਚੁੱਕੇ ਹਾਂ ਜੀ।
ਅੱਛਾ।
20 ਦਿਨ ਤੇ 15 ਦਿਨ ਹੋ ਗਏ ਆ, ਮਾਨ ਸਾਹਿਬ ਕੋਲ ਵੀ ਚਿੱਠੀ ਦੇ ਚੁੱਕੇ ਆ, CBI ਨੂੰ ਵੀ ਚਿੱਠੀ ਦੇ ਚੁੱਕੇ ਆ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ।
ਅੱਛਾ। ਅੱਛਾ, ਕਹਿੰਦੇ ਸੀ ਬਈ ਬਦਲਾਵ ਆ ਜਾਊਗਾ ਨਵਾਂ, ਵੀ ਜਿਵੇਂ ਪਹਿਲਾਂ ਮਜ਼ਦੂਰ ਦਾ ਕੋਈ ਬਦਲਾਵ ਹੋਇਆ?
ਨਹੀਂ, ਕੋਈ ਬਦਲਾਅ ਨਹੀਂ ਆਇਆ ਹਾਲੇ ਤੱਕ ਜੀ।
ਅੱਛਾ।
ਹਾਂਜੀ, ਉਸੇ ਤੱਕ ਚੱਲ ਇਲਾਕਾ ਦਾ ਫਰੀ।
ਜੀ।
ਹਾਂਜੀ।
ਅੱਛਾ, ਸਾਡੇ ਨਾਲ ਪ੍ਰਧਾਨ ਜੀ ਵੀ ਮੌਜੂਦ ਨੇ ਪੰਜਾਬ। ਅੱਛਾ ਪ੍ਰਧਾਨ ਜੀ, ਤੁਹਾਡੇ ਕੋਲ ਇਹ ਮਸਲਾ ਆਇਆ ਹੈਗਾ, ਕੀ ਰੂਪਰੇਖਾ ਰਹੂਗੀ ਵੀ ਇਸ ਤੋਂ ਅੱਗੇ ਆ ਜਿਹੜਾ ਵੀ ਇਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ